ਕਿਸਾਨ ਮਜ਼ਦੂਰ ਮੋਰਚੇ ਵੱਲੋਂ ਬਿਜਲੀ ਸੋਧ ਕਾਨੂੰਨ ਰੱਦ ਦੀ ਕਰਨ ਦੀ ਮੰਗ ਨੂੰ ਲੈ ਕੇ ਅੱਜ ਰੇਲ ਰੋਕੋ ਪ੍ਰੋਗਰਾਮ ਦਾ ਐਲਾਨ ਕੀਤਾ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ ਜਿੱਥੇ ਕਿਸਾਨ ਆਗੂਆਂ ਦੇ ਘਰਾਂ ਤੇ ਛਾਪੇਮਾਰੀ ਕੀਤੀ ਗਈ ਹੈ ਉੱਥੇ ਹੀ ਰੇਲਵੇ ਟਰੈਕ ਦੇ ਨੇੜੇ ਵੱਡੀ ਗਿਣਤੀ ਵਿੱਚ ਵੀ ਪੁਲਿਸ ਫੋਰਸ ਤਾਇਨਾਤ ਹੈ ਕਿਸਾਨਾਂ ਨੇ ਕਿਹਾ ਕਿ ਜਦੋਂ ਤੱਕ ਸਰਕਾਰ ਇਹ ਕਾਨੂੰਨ ਰੱਦ ਨਹੀਂ ਕਰਦੀ ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੇਗਾ ਾਂਗਾ ਖਾ ਕੇ ਇਹਨਾਂ ਦੀਆਂ ਗਾਲਾਂ ਖਾ ਕੇ ਇਹਨਾਂ ਦੇ ਬਾਈ ਤਸੱਦਦ ਪਹਿਲਾਂ ਲੰਬੇ ਸਮੇਂ ਤੋਂ ਸਹਿ ਚੁੱਕੇ ਆਂ ਸੀ ਕਿਉਂਕਿ ਅੱਜ ਦੇ ਨਹੀਂ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਉਹਦੇ ਤੋਂ ਲੈ ਕੇ ਜਥੇਬੰਦੀਆਂ ਤੇ ਚੱਲ ਰਹੇ ਆਂ ਲੋਕਾਂ ਦੀ ਗੱਲ ਕਰਦੇ ਆਂ ਕਿਉਂਕਿ ਇਹ ਪੁਲਸਾ ਚਾਹੇ ਸਰਕਾਰਾਂ ਇਹ ਸਿਰਫ ਜੋਕਾਂ ਦੀ ਗੱਲ ਕਰਦੀਆਂ ਹੁੰਦੀਆਂ ਨੇ ਅਸੀਂ ਲੋਕਾਂ ਦੀ ਗੱਲ ਕਰਦੇ ਹਾਂ ਇਹ ਵੀ ਆਪਣੀ ਸਰਕਾਰ ਬਣਾਏ ਕਿੰਨੇ ਵਜੇ ਟੱਕਰ ਲੱਗੂ ਕਰਨਾ 3 ਵਜੇ ਤੱਕ ਦੀ ਇੱਕ ਤੋਂ ਲੈ ਕੇ 3 ਵਜੇ ਤੱਕ 3 ਵਜੇ ਸਾਡੀ ਸਮਾਪਤੀ ਆ ਇਹ ਅੱਜ ਤੁਸੀਂ ਪਹਿਲਾਂ ਤਾਂ ਬੋੜਾ ਪਏ ਫੁੱਲ ਦੇ ਥੱਲੇ ਟੈਗ ਤੇ ਮੈਟਰਨ ਦੀ ਤਿਆਰੀ ਸੀ ਪਰ ਪ੍ਰੋਗਰਾਮ ਕਵੇਂ ਚੇ ਦੇਖੋ ਕਿ ਅੱਜ ਸ਼ੈਰੀ ਕੀਤੀ ਆ ਚਕਮਾ ਦਿੱਤਾ ਕੋਈ ਚਕਮਾ ਨਹੀਂ ਵੀ ਰਹਾ ਇਹ ਇਹ ਲੋਕਤਾ ਤੇ ਜਿੱਦਰ ਨੂੰ ਬਾਈ ਲੋਕ ਤਾਕਤ ਚੱਲੀ ਜਾਂਦੀ ਆ ਤਾਂ ਵੱਡੀਆਂ-ਵੱਡੀਆਂ ਸਰਕਾਰਾਂ ਦੇ بڑے-ਬڑے ਬਦਸਤੂ ਦੇ ਮੂੰਹ ਇਹਨਾਂ ਦੇ ਡਾਂਗਾਂ ਖਾ ਕੇ ਇਹਨਾਂ ਦੀਆਂ ਗਾਲਾਂ ਖਾ ਕੇ ਇਹਨਾਂ ਦੇ ਬਾਈ ਤਸੱਦਦ ਪਹਿਲਾਂ ਲੰਬੇ ਸਮੇਂ ਤੋਂ ਸਹਿ ਚੁੱਕੇ ਆ ਸੀ ਕਿਉਂਕਿ ਅੱਜ ਦੇ ਨਹੀਂ ਜਦੋਂ ਅਸੀਂ ਛੋਟੇ-ਛੋਟੇ ਹੁੰਦੇ ਸੀ ਉਹਨਾਂ ਤੋਂ ਲੈ ਕੇ ਜਥੇਬੰਦੀਆਂ ਅੱਗੇ ਚੱਲ ਰਹੇ ਆ ਲੋਕਾਂ ਦੀ ਗੱਲ ਕਰਦੇ ਆ ਕਿਉਂਕਿ ਇਹ ਪੁਲਸਾ ਚਾਹੇ ਸਰਕਾਰਾਂ ਇਹ ਸਿਰਫ ਜੋਕਾਂ ਦੀ ਗੱਲ ਕਰਦੀਆਂ ਹੁੰਦੀਆਂ ਨੇ ਅਸੀਂ ਲੋਕਾਂ ਦੀ ਗੱਲ ਕਰਦੇ ਹਾਂ ਇਹ ਆਪਣੇ ਸਰਕਾਰ ਬਣਾਏ ਕਿੰਨੇ ਵਜੇ ਟੱਕਰ ਲੱਗੂ ਤੁਹਾਡਾ 3 ਵਜੇ ਤੱਕ ਦੀ ਕੋਲੇ ਕੇ 3 ਵਜੇ ਤੱਕ 3 ਵਜੇ ਸਾਡੀ ਸਮਾਪਤੀ ਹੈ ਇਹ ਅੱਜ ਤੁਸੀਂ ਪਹਿਲਾਂ ਤਾਂ ਬੋੜਾ ਰੱਪੇ ਫੁੱਲਦੇ ਥੱਲੇ ਟ੍ਰੈਕ ਤੇ ਮੈਟਰਨ ਦੀ ਤਿਆਰੀ ਸੀ ਪਰ ਪ੍ਰੋਗਰਾਮ ਕਵੇਂ ਚੇ ਦੇਖੋ ਜੀ ਅੱਜ ਸ਼ੈਅਰੀ ਕੀਤੀ ਹੈ ਚਕਮਾ ਦਿੱਤਾ ਕੋਈ ਚਕਮਾ ਨਹੀਂ ਵੀਰਾ ਇਹ ਇਹ ਲੋਕਤਾਕਤਾ ਤੇ ਜਿੱਤਰ ਨੂੰ ਬਾਈ ਲੋਕ ਤਾਕਤ ਚੱਲੀ ਜਾਂਦੀ ਆ ਤਾਂ ਵੱਡੀਆਂ ਵੱਡੀਆਂ ਸਰਕਾਰਾਂ ਦੇ بڑے بڑے ਬੋਲਾਸ ਦੇ ਗਲਵਾਤਾ ਦੇ ਕਮਜ਼ੋਰ ਦੀ ਧਰਨਾ ਲਗਾਇਆ ਗਿਆ ਰੇਲਵੇ ਰਕੋ ਸਾਡੀਆਂ ਰਹਿੰਦੀਆਂ ਮੰਗਾ ਬਿਜਲੀ ਬੋਰਡ ਦੀ ਮੰਗਾ ਜੱਜ ਸੰਭੂ ਤੋਂ ਚੋਰੀ ਹੋਇਆ ਸਮਾਨ ਭਾਈ ਆ ਪੂਰਾ ਪ੍ਰਸ਼ਾਸਨ ਖੜਾ ਸੀ ਇਹਨਾਂ ਦੇ ਐਪਲੀਕੇਸ਼ਨਾਂ ਦੇ ਦੇ ਕੇ ਜਿਹੜਾ ਇਹਨਾਂ ਦਾ ਕੰਮ ਸੀ ਇਹਨਾਂ ਨੇ ਉਹ ਚੋਰੀ ਦਾ ਸਮਾਨ ਕਢਵਾਉਣਾ ਸੀ ਅਸੀਂ ਉਹਨਾਂ ਨੂੰ ਸਮਾਨ ਵੀ ਕਢਵਾ ਕੇ ਦਿੱਤਾ ਭਾਈ ਉਹ ਚੋਰ ਸਰਿਆਮ ਬਾਜ਼ਾਰ ਦੇ ਵਿੱਚ ਵੀਡੀਓ ਪੋਸਟਾਂ ਪਾਉਂਦੇ ਫਿਰਦੇ ਆ ਉਹਨਾਂ ਨੂੰ ਸਜ਼ਾ ਦਿਵਾਉਣ ਵਾਸਤੇ ਇਹ ਜਿਹੜਾ ਮੋਰਚਾ ਲਾਇਆ ਹੋਇਆ ਸੋ ਵੱਡੇ ਪੱਧਰ ਤੇ ਜਣੀ ਹਜੇ ਤਾਂ ਅੱਜ ਸੰਕੇਤਕ ਧਰਨਾ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਆਉਣ ਵਾਲੇ ਜਿੰਨਾਂ ਚੁ ਬਈ ਡੀਸੀ ਦਾ ਦਫ਼ਤਰ ਬੈਠਾਂਗੇ ਕੀ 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 ਮੰਗਾਂ ਨੇ ਹੋਣ ਥੋੜੀਆਂ ਅੱਗੇ ਮੰਗ ਕੀ ਕੀ ਆ ਜੀ ਮੇਨ ਮੰਗ ਹੈਗੀ ਜੀ ਸਾਡਾ ਜਿਹੜਾ ਸੰਭੂਤ ਚੋਰੀ ਹੋਇਆ ਸਮਾਨ ਆ ਉਹਦੀ ਪਰਵਾਹੀ ਜਿਹੜੇ ਚੋਰ ਨੇ ਬਈ ਉਹਨਾਂ ਨੂੰ ਸਜ਼ਾਵਾ ਦਿਵਾਉਣਾ ਦੂਜੀ ਮੰਗ ਆ ਸਾਡੀ ਬਿਜਲੀ ਬੋਰਡ ਜਿਹੜਾ ਪ੍ਰਾਈਵੇਟ ਹੋਣ ਜਾ ਰਿਹਾ ਉਹਨੂੰ ਵਾਪਸ ਕਰਾਉਣਾ ਉਸ ਬਿਲ ਨੂੰ ਕਿ ਕਿੰਨੇ ਵੇਰ ਤੱਕ ਚੱਲਣਾ ਹੈ ਧਰਨਾ 3 ਵਜੇ ਤੱਕ 2 2 ਤੱਕ